ਕਨਲ ਸਰ ਦਾ ਸੁਭੀਸ਼ ਸਿੰਘ ਬਾਦਲ ਵੱਲੋਂ ਮੇਰੇ ਤੇ ਬੋਸ਼ ਲਾਇਏ ਗਏ ਮਨੀਸ਼ ਰਾਮਣੀਆ ਕਾਲਜ ਦਾ ਅਲੱਗ ਕਰਿਆ ਗਿਆ। ਸੋਦੇ ਬਾਰੇ ਮੈਂ ਸਪਸ਼ਟ ਕਰਨਾ ਚਾਹੁੰਦਾ ਸਮੂਚੀ ਸਿੱਖਾਂ ਨੂੰ ਅਤੇ ਸਾਰੇ ਸ਼੍ਰੋਮਣੀ ਕਾਲਜ ਦੇ ਵਰਕਰਾਂ ਨੂੰ ਕਿਉਂਕਿ ਜਿਹੜੀ ਵੀ ਸਾਡੀ ਰਾਜਨੀਤਿਕ ਹੋਂਦ ਦਾ ਜੋ ਵੀ ਚਾਹੇ ਕੋਈ ਮੁੱਖ ਮੰਤਰੀ ਬਣਿਆ, ਮੰਤਰੀ ਬਣਿਆ, ਐਮਐਲਏ ਬਣਿਆ ਮੇਰੇ ਸਮੇਤ ਸਾਡੀ ਸਾਰੇ ਦੀ ਰਾਜਨੀਤਿਕ ਹੋਂਦ ਹੈ ਜਿਹੜੀ ਇਸ ਸ਼੍ਰੋਮਣੀ ਅਕਾਲੀਨ ਮਹਾਪਾਰਟੀ ਕਰਕੇ ਆ ਜਿਸ ਦੀ ਹਮੇਸ਼ਾ ਹੀ ਪੂਰੀ ਇਮਾਨਦਾਰੀ ਨਾਲ ਵਫਾਦਾਰੀ ਨਾਲ ਇਸ ਪਾਰਟੀ ਦੀ ਸੇਵਾ ਕੀਤੀ ਆ ਇਸ ਪਾਰਟੀ ਦਾ ਚੰਗਾ ਹਮੇਸ਼ਾ ਬਲੰਦ ਕੀਤਾ ਅਤੇ ਜੇ ਪਾਰਟੀ ਦੇ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਨੂੰ ਉਹਨਾਂ ਤੇ ਸਵਾਸ ਚੁਪਣਾ ਜਾਂ ਉਹਨਾਂ ਦਾ ਵੋਟ ਕਰਨਾ ਚਾਹੇ ਸੁਮੇਸ਼ ਸਿੰਘ ਸੈਨ ਨੂੰ ਡੀਜੀ ਪਾਇਆ ਗਿਆ ਚਾਹੇ ਸਿਰਸਾ ਮੈਂ ਡੇਰੇ ਨੂੰ ਮਾ ਵੀ ਦਿੱਤੀ ਗਈ ਚਾਹੇ ਡੇਰੇ ਵੱਲ ਦੀ ਹਮਾਇਤ ਲਈ ਗਈ ਜਾਂ ਹੋਰ ਜਿਹੜੀਆਂ ਗਲਤੀਆਂ ਹੋਈਆਂ ਨੇ ਚਾਹੇ ਕਿਸਾਨੀ ਮੁੰਡਾ ਜਦੋਂ ਆਇਆ ਉਸ ਸਮੇਂ ਵੀ ਅਸੀਂ ਕਿਸਾਨਾਂ ਨਾਲ ਖੜੇ ਅਤੇ ਇਹਨਾਂ ਦਾ ਉਸ ਸਮੇਂ ਲੀਡਰਸ਼ਿਪ ਉਹਨਾਂ ਬਿੱਲਾਂ ਦੇ ਹੱਕ ਦੇ ਵਿੱਚ ਬਿਆਨ ਦੇ ਰਹੀ ਸੀ ਅਤੇ ਉਸ ਤੋਂ ਬਾਅਦ ਜਦੋਂ ਰਾਸ਼ਟਰਪਤੀ ਦੀ ਚੋਣ ਆਈ ਉਹ ਸਮੇਂ ਕਿਉਂਕਿ ਅਸੀਂ ਰਾਇਲ ਸੁੱਟ ਚੁੱਕੇ ਸੀਗਾ 700 ਕਿਸਾਨ ਸਾਡਾ ਇਹਨਾਂ ਕਾਲੇ ਕਾਨੂੰਨਾਂ ਕਰਕੇ ਸੀ ਹੋ ਚੁੱਕਿਆ ਸੀ ਉਸ ਸਮੇਂ ਪਾਰਟੀ ਦੇ ਫੈਸਲੇ ਦੇ ਖਿਲਾਫ ਜਾ ਕੇ ਪੰਥ ਦੀਆਂ ਭਾਵਨਾ ਅਨੁਸਾਰ ਕਿਸਾਨਾਂ ਦੀਆਂ ਭਾਵਨਾ ਅਨੁਸਾਰ ਵਰਕਰਾਂ ਦੀਆਂ ਭਾਵਨਾ ਅਨੁਸਾਰ ਉਸ ਫੈਸਲੇ ਦਾ ਵਿਰੋਧ ਕੀਤਾ ਬਾਈਕਾਟ ਕੀਤਾ ووٹ ਨਹੀਂ ਪਾਈ ਕੀ ਇਹ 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 ਗਦਾਰੀਆ ਪਾਰਟੀ ਦੇ ਨਾਲ ਕੀ ਇਹੜੀ ਪਾਰਟੀ ਪੰਥ ਦੀ ਪਾਰਟੀ ਆ ਜਿਹੜੀ ਕਿਸਾਨਾਂ ਨਾਲ ਜੁੜੀ ਹੋਈ ਪਾਰਟੀ ਆ ਮਜ਼ਦੂਰਾਂ ਨਾਲ ਜੁੜੀ ਹੋਈ ਪਾਰਟੀ ਆ ਕੀ ਅਸੀਂ ਪੰਥ ਨਾਲ ਖੜਨਾ ਕਿਸਾਨੀ ਨਾਲ ਖੜਨਾ ਕੋਈ ਪਾਰਟੀ ਨਾਲ ਗਦਾਰੀ ਆ ਉਸ ਤੋਂ ਬਾਅਦ ਝੂਨਾ ਕਮੇਟੀ ਬਣਾਈ ਤੁਸੀਂ ਬਣਾਈ ਅਸੀਂ ਪੂਰੇ ਪੰਜਾਬ ਦੇ ਵਿੱਚ ਜਾ ਕੇ ਵਰਕਰਾਂ ਤੋਂ ਜੋ ਵੀ ਵਰਕਰਾਂ ਦੀ ਭਾਵਨਾ ਸੀ ਉਹ ਲਾਗੂ ਕਰ ਲਈ ਗਏ ਤੁਸੀਂ ਨਹੀਂ ਮੰਨੇ ਕੀ ਇਹ ਕੋਈ ਗਦਾਰੀ ਆ ਫਿਰ 2 ਦਸੰਬਰ ਨੂੰ ਸ਼੍ਰੀ ਕਲਤਕ ਸਭਾ ਹੋਗਣਾ ਨਾ ਜਾਰੀ ਹੁੰਦਾ ਸਾਨੂੰ ਇੱਕ ਸੇਵਾ ਲੱਗਦੀ ਹੈ ਕਮੇਟੀ ਬਣਦੀ ਹੈ ਇਹ ਭਰਤੀ ਕਮੇਟੀ ਭਰਤੀ ਕਰੂਗੀ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਜਾ ਕੇ ਲੱਖਾਂ ਲੋਕਾਂ ਨੂੰ ਜੋੜ ਰਹੇ ਹਾਂ ਕਿ ਇਹ ਕੋਈ ਪਾਰਟੀ ਬਲਕਿ ਗੁਰਦੂਸਰਗਰਮੀ ਹੈ ਸ਼੍ਰੋਮਣੀ ਅਕਾਲ ਦਲ ਨਾਲ ਜੋੜ ਰਹੇ ਹਾਂ ਅਜੋ ਲੋਕ ਜਿਹੜੇ ਲੱਖਾਂ ਲੋਕ ਪੰਜਾਬੀ ਦੁਨੀਆ ਵਿੱਚ ਬੈਠੇ ਸਿੱਟੀ ਦੇ ਨਰਾਜ਼ ਸੀ ਅੱਜ ਉਹ ਜੁੜਨਾ ਚਾਹੁੰਦੇ ਸ਼੍ਰੋਮਣੀ ਅਕਾਲ ਦਲ ਨਾਲ ਅਤੇ ਅੱਜ ਜੇ ਤੁਸੀਂ ਇਸ ਮਾਂ ਪਾਰਟੀ ਪ੍ਰਤੀ ਵਫਾਦਾਰ ਹੋ ਤਾਂ ਅੱਜ ਆਪਣੇ ਨਿੱਜੀ ਹਤਿਆਂ ਨੂੰ ਛੱਡੋ ਇਸ ਕੁਰਸੀ ਨੂੰ ਪ੍ਰਧਾਨਗੀ ਨੂੰ ਛੱਡੋ ਅਤੇ ਇਹਨਾਂ ਸਾਰੇ ਹੀ ਲੋਕਾਂ ਨਾਲ ਜੁੜੇ ਜਾਵੇ ਤਾਂ ਜੋ ਪੰਥ ਦੀ ਅਤੇ ਪੰਜਾਬ ਦੀ ਸਹੀ ਧਰ ਨਾਲ ਸ਼੍ਰੋਮਣੀ ਅਕਾਲੀ ਦਰ ਅਗਵਾਈ ਕਰ ਸਕੇ ਸੋ ਇਹ ਮੈਂ ਫਿਰ ਕਲੀਅਰ ਕਰਦਣਾ ਚਾਹੁੰਦਾ ਕਿ ਸਾਨੂੰ ਬੜਾ ਵਿਸ਼ੁੱਧ ਹੈ ਇਸ ਪਾਰਟੀ ਨੇ ਸਾਡਾ ਕੋਈ ਵੀ ਨਿੱਜੀ ਮਫਾਦ ਨਹੀਂ ਕਿਸੇ ਅਹੁਦੇ ਦਾ ਲੰਮੇ ਚ ਨਹੀਂ ਨਿਸ਼ਕਾਮ ਨਿਸਵਾਰਥ ਇਸ ਪਾਰਟੀ ਦੀ ਚੜ੍ਹਦੀ ਕਲਾ ਲਈ ਪੰਜਾਬ ਦੀ ਚੜ੍ਹਦੀ ਕਲਾ ਲਈ ਕਿਸਾਨੀ ਲਈ ਪੰਜਾਬ ਦੇ ਲੋਕਾਂ ਲਈ ਪੰਜਾਬ ਲਈ ਕੰਮ ਕਰਨ ਨੂੰ ਤਿਆਰ ਹਾਂ ਲੇਕਿਨ ਲੋੜ ਅੱਜ ਅੱਜ ਤੁਹਾਨੂੰ ਇਸ ਮਾਂ ਪਾਰਟੀ ਪ੍ਰਤੀ ਵਫਾਦਾਰ ਰਹਿਣ ਦੀ ਅਤੇ ਅਸੀਂ ਹਮੇਸ਼ਾ ਹੀ ਵਫਾਦਾਰ ਰਹੇ ਹਾਂ ਤੇ ਅੱਜ ਵੀ ਇਸ ਪਾਰਟੀ ਬੰਦੀ ਪੂਰੇ ਵਫਾਦਾਰਾਂ ਤੇ ਤੁਸੀਂ ਗੱਲ ਕਹੀ ਕਿ ਬਾਈਪਾਸ ਦੀ ਗੱਲ ਕੀਤੀ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੀ ਕੋਈ ਵੀ ਜ਼ਮੀਨ ਬਾਈਪਾਸ ਦੇ ਨਾਲ ਨਹੀਂ ਸੋ ਕੋਈ ਵੀ ਨਿੱਜੀ ਫਾਇਦਾ ਨਹੀਂ ਲਿਆ ਸਰਕਾਰਾਂ ਦੇ ਵਿੱਚ ਲੋਕਾਂ ਦੀ ਸੇਵਾ ਕੀਤੀ ਹੈ ਆਪਣੀ ਨਿੱਜੀ ਕਮਾਈ ਦੇ ਵਿੱਚੋਂ ਲੋਕਾਂ ਦੀ ਮਦਦ ਕਰਦੇ ਰਹੇ ਆ। ਸੋ ਨਾਮ ਫਾਇਦਾ ਲਿਆ ਤੇ ਨਾਮ ਫਾਇਦਾ ਲੈਣਾ। ਸੋ ਪੂਰੀ ਇਮਾਨਦਾਰੀ ਦੇ ਨਾਲ ਆਪਦੀ ਸੇਵਾ ਨਿਭਾਈਆ ਤੇ ਆਉਣ ਵਾਲੇ ਸਮੇਂ ਵਿੱਚ ਵੀ ਨਿਭਵਾਵਾਂਗੇ ਇਸ ਲਈ ਫੈਸਲਾ ਪੰਥ ਨੇ ਕਰਨਾ ਵਾ। ਇਹ ਫੈਸਲਾ ਪੰਜਾਬ ਦੇ ਲੋਕਾਂ ਨੇ ਕਰਨਾ ਵਾ। ਇਹ ਫੈਸਲਾ ਕਿਸਾਨਾਂ ਨੇ ਕਰਨਾ ਵਾ। ਕਿ ਕੀ ਅਸੀਂ ਪਾਰਟੀ ਪ੍ਰਤੀ ਵਫਾਦਾਰ ਹਾਂ ਜਾਂ ਨਹੀਂ ਹਾਂ। ਸੋ ਇਸ ਲਈ ਤੁਸੀਂ ਸਾਰੇ ਹੀ ਬੜਾ ਸਹਿਯੋਗ ਦੇ ਰਹੇ ਹੋ। ਮੈਂ ਤੁਹਾਡਾ ਸਾਰੇ ਹੀ ਪੰਜਾਬੀਆਂ ਦਾ ਦੁਨੀਆ ਵਿੱਚ ਬੈਠੇ ਪੰਜਾਬੀਆਂ ਦਾ ਸਮੁੱਚੀ ਸਿੱਖ ਕੌਮ ਦਾ ਮੈਂ ਤਹਿ ਦ